तो गुरु नगरी अमृतसर पावन धरती से आप सभी को हार्दिक अभिनंदन है। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, प्रणाम। तो पूज्य योग माता जी के साथ मैं बैठने का मुझे सौभाग्य प्राप्त हुआ है। तो मैं राजकुमार आर्या, पूज्य योग माता जी का बेटा हूँ और मुझे बहुत अच्छा लगता है कि जब बड़ी उम्र के हमारी माता जी के साथ बैठने का सौभाग्य प्राप्त होता है। तो मैं जब भी योग करता हूँ माता जी के साथ, तो ऐसा लगता है कि परम पूज्य स्वामी रामदेव जी महाराज, आचार्य बालकृष्ण जी के पास ही बैठा हूँ। तो माता जी कठिन कठिन आसन करती हैं। तो माता जी का वजन आपको सबको पता ही है, जितने आप लोग माता जी को पसंद करते हैं, 1 क्विंटल 20 किलो था, तो आज माता जी का वजन 45 किलो रह गया। तो निष्काम प्रतिदिन ਅੰਮ੍ਰਿਤ ਵੇਲੇ ਉੱਠ ਕੇ ਮਾਤਾ ਜੀ 2 ਘੰਟੇ ਅਭਿਆਸ ਕਰਦੇ ਨੇ। तो ਅੱਜ ਮਾਤਾ ਜੀ ਤੁਹਾਨੂੰ ਵਿਸ਼ੇਸ਼ ਅਭਿਆਸ ਕਰਕੇ ਦੱਸਣ ਜਾ ਰਹੇ ਨੇ ਪਛੀਮਾਤਾਨ ਆਸਨ, ਹਲ ਆਸਨ, ਸਰਵਾਂਗ ਆਸਨ और भुजंग आसन, जिससे कि आप अपने आप को लचकीलापन पैदा करके एक नई शक्ति, एक नई ऊर्जा पैदा कर सकते हैं, तो रोगों से मुक्ति पा सकते हैं। तो योग से ਸਾਵਧਾਨੀਆਂ ਨੇ। ਪਹਿਲਾਂ ਧੀਰੇ ਧੀਰੇ ਤੁਸੀਂ ਪ੍ਰਾਣਾਯਾਮ, ਆਸਨ, ਵਿਆਯਾਮ ਕਰੇ ਤਾਂ ਕਿ ਲਚਕੀਲਾਪਨ ਪੈਦਾ ਹੋਵੇ। ਜੇ ਲਚਕੀਲਾਪਨ ਪੈਦਾ ਹੋਏਗਾ ਤੇ ਤੁਹਾਡੇ ਸਰੀਰ 'ਚ ਇੱਕ ਨਈ ਸ਼ਕਤੀ, ਇੱਕ ਨਈ ਊਰਜਾ ਪੈਦਾ ਹੋਏਗੀ। ਤੇ ਪਛੀਮਾਤਾਨ ਆਸਨ ਕਰਦਾ ਕੀ? ਤਾਂ ਮਾਤਾ ਜੀ ਕਰਕੇ ਦਿਖਾਉਣ ਲੱਗੇ ਨੇ। ਪਛੀਮਾਤਾਨ ਆਸਨ ਪੈਰਾਂ ਦੀ ਊਰਜਾ ਤੋਂ ਲੈ ਕੇ ਇੱਥੇ ਊਰਜਾ ਆਉਂਦੀ ਹੈ, ਇੱਥੋਂ ਤੱਕ ਜਾ ਕੇ ਤੁਹਾਡੇ ਸਿਰ ਤੱਕ ਤੇ ਮਸਤਿਕ ਤੱਕ ਊਰਜਾ ਆਉਂਦੀ ਹੈ। ਪਛੀਮਾਤਾਨ ਦੇ ਨਾਲ ਸਾਰੀਆਂ ਨਸਾਂ ਤੇ ਪ੍ਰੈਸ਼ਰ ਪੈਂਦਾ, ਦਬਾਅ ਪੈਂਦਾ ਹੈ ਤੇ ਬਹੁਤ ਬੈਨੀਫਿਟ ਦਿੰਦਾ ਵਾ ਪਛੀਮਾਤਾਨ ਆਸਨ। ਸਾਹ ਨੂੰ ਭਰਿਆ, ਪਹਿਲਾਂ ਹਾਫ ਕਰਨਾ ਹੈ, ਫਿਰ ਹਾਫ ਕਰਦੇ ਕਰਦੇ ਪੰਜ ਸੱਤ ਵਾਰੀ ਫਿਰ ਪੂਰਾ ਕਰਨਾ ਹੈ। ਪਛੀਮਾਤਾਨ ਆਸਨ, ਇੱਥੇ ਰੁਕਣਾ ਹੈ। ਰੁਕੋਗੇ ਤੇ ਤੁਹਾਨੂੰ ਇਹਦਾ ਪੂਰਾ ਬੈਨੀਫਿਟ ਮਿਲੇਗਾ। ਦੇਖੋ, ਮਾਤਾ ਜੀ ਰੁਕੇ ਹੋਏ ਨੇ ਕਾਫੀ ਲੰਮੇ ਸਮੇਂ ਤੋਂ। ਤਾਂ ਪਛੀਮਾਤਾਨ ਆਸਨ ਦੀ ਊਰਜਾ, ਪੈਰਾਂ ਦੀ ਊਰਜਾ ਜੋ ਸੰਚਾਰ ਹੁੰਦੀ ਹੈ, ਊਰਜਾ ਇੱਥੋਂ ਪ੍ਰਵੇਸ਼ ਹੋ ਕੇ ਮਸਤਿਕ ਤੱਕ ਆਉਂਦੀ ਹੈ। ਤੇ ਪਛੀਮਾਤਾਨ ਆਸਨ ਕਰਨ ਦੇ ਬਹੁਤ ਸਾਰੇ ਬੈਨੀਫਿਟ ਨੇ। ਯੁਵਾ ਬੇਟੀਆਂ ਬੇਟੇ ਕਰਨ, ਔਰ ਜੇ ਕਿਸੇ ਨੇ ਰਾਡ ਪਵਾਈ, ਆਪਰੇਸ਼ਨ ਕਰਾਇਆ, ਤੇ ਉਹ ਅਭਿਆਸ ਇਸ ਨੂੰ ਨਾ ਕਰਨ। ਤੇ ਪਛੀਮਾਤਾਨ ਆਸਨ ਦੇਖੋ, ਲਗਾਤਾਰ ਮਾਤਾ ਜੀ ਨੂੰ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਨੇ। ਔਰ ਇਹ ਆਸਨ ਕਰਨ ਦੇ ਨਾਲ ਤੁਹਾਡੇ ਇੱਕ ਊਰਜਾ ਪੈਦਾ ਹੋਏਗੀ, ਸ਼ਕਤੀ ਪੈਦਾ, ਸ਼ਕਤੀ ਦਾ ਸੰਚਾਰ ਹੁੰਦਾ ਵਾ ਪਛੀਮਾਤਾਨ ਆਸਨ ਦੇ ਨਾਲ। ਸਰਵਾਂਗ ਆਸਨ ਹੀ ਕਰ ਦਿੰਦੇ ਪਹਿਲਾਂ ਮਾਤਾ ਜੀ। ਤੋ ਸਰਵਾਂਗ ਆਸਨ ਹੈ। ਸਰਵਾਂਗ ਆਸਨ ਦੇਖੋ, ਜਿਹਨੂੰ ਥਾਇਰਾਇਡ ਰੋਗ ਆ, ਪਿੱਠ ਦੇ ਉੱਪਰ ਦਬਾਅ ਪਾਇਆ ਦਾ, ਜਿਹਨੂੰ ਥਾਇਰਾਇਡ ਰੋਗ ਆ ਉਹਨਾਂ ਵਾਸਤੇ ਖਾਸ ਕਰਕੇ। ਹਾਂ, ਇਸ ਤਰ੍ਹਾਂ ਇਹਦੇ ਵਿੱਚ ਵੀ ਰੁਕਣਾ ਹੈ।
ਕੰਧੇ ਮਜ਼ਬੂਤ ਹੋਣਗੇ, ਸਟੈਮਨਾ ਵਧੇਗਾ, ਬਲ ਵਧੇਗਾ, ਸ਼ਕਤੀ ਵਧੇਗੀ। ਸਰਵਾਂਗ ਆਸਨ 'ਚ ਵੀ ਸ਼ੁਰੂਆਤ 'ਚ 10 ਸਕਿੰਟ ਰੁਕੋ, ਫਿਰ 15 ਸਕਿੰਟ ਰੁਕੋ। ਜਿਉਂ-ਜਿਉਂ ਤੁਸੀਂ ਅਭਿਆਸ ਕਰੋਗੇ ਜ਼ਿਆਦਾ, ਫਿਰ 1 ਮਿੰਟ ਰੁਕੋ, 2 ਮਿੰਟ ਰੁਕੋ, ਔਰ ਰੁਕਣ ਦੇ ਨਾਲ ਹੀ ਤੁਹਾਨੂੰ ਇਹਦਾ ਬੈਨੀਫਿਟ ਮਿਲੇਗਾ, ਲਾਭ ਮਿਲੇਗਾ। ਤਾਂ ਪੱਛਮਾ ਤਾਨ ਆਸਨ ਪਹਿਲਾਂ ਕੀਤਾ ਸੀ, ਹੁਣ ਸਰਵਾਂਗ ਆਸਨ ਦੇ ਵਿੱਚ ਮਾਤਾ ਜੀ ਲੰਮਾ ਸਮਾਂ ਹੋ ਗਿਆ ਮਾਤਾ ਜੀ ਰੁਕਿਆ ਹੋਇਆ, ਤੇ ਇਹਦਾ ਤੁਹਾਨੂੰ ਪੂਰਾ ਬੈਨੀਫਿਟ ਮਿਲੇਗਾ। ਛੱਤ ਉੱਪਰ ਤੁਸੀਂ ਵੀ ਇਹ ਅਲੱਗ-ਅਲੱਗ ਔਸ਼ਧੀਆਂ ਲਗਾਓ। ਇਹ ਅਲੱਗ-ਅਲੱਗ ਔਸ਼ਧੀਆਂ ਨੇ ਜੋ ਤੁਹਾਨੂੰ ਫਾਇਦਾ ਦੇਣ। ਥੋੜਾ ਜਿਹਾ ਹਰ ਆਸਨ ਕੇ ਬਾਅਦ ਵਿਸ਼ਰਾਮ ਕਰਨੇ ਕੇ ਬਾਅਦ ਫਿਰ ਆਪਨੇ ਹੁਣ ਮਾਤਾ ਜੀ ਹਲ ਆਸਨ ਕਰਨ ਜਾ ਰਹੇ ਨੇ। ਤੋ ਹਲ ਆਸਨ ਜਿਹੜਾ ਹੈ, ਤੁਸੀਂ ਦੇਖੋ ਕਿੱਦਾਂ ਮਾਤਾ ਜੀ ਕਰ ਰਹੇ ਨੇ। ਧੀਰੇ ਧੀਰੇ ਦੋਨੇ ਪੈਰਾਂ ਨੂੰ ਉਠਾਉਂਦੇ ਆ ਔਰ ਧੀਰੇ ਧੀਰੇ ਹਲ ਆਸਨ, ਕਮਰ 'ਚ ਲਚਕੀਲਾਪਨ ਪੈਦਾ ਕਰਨ ਵਾਸਤੇ ਹਲ ਆਸਨ ਜਿਹੜਾ ਹੈ ਮਾਤਾ ਜੀ ਕਰ ਰਹੇ ਨੇ। ਦੇਖੋ, ਬਿਲਕੁਲ ਧੀਰੇ ਧੀਰੇ। ਹਾਂ, ਦੇਖੋ, ਟੱਚ ਹੋ ਗਿਆ। ਔਰ ਮਾਤਾ ਜੀ ਦੀ ਉਮਰ 86 ਸਾਲ ਹੈ। ਬਹੁਤ ਸਾਰਾ ਤੁਸੀਂ ਵੀਡੀਓ 'ਚ ਪਿਆਰ ਦਿੰਦੇ, ਮਾਤਾ ਜੀ ਨਾਲ ਟੈਲੀਫੋਨ ਤੇ ਗੱਲ ਵੀ ਕਰਦੇ ਜੇ, ਦੇਸ਼ ਵਿਦੇਸ਼ 'ਚ ਜੋ ਭੈਣ ਭਰਾ ਗੱਲ ਕਰਦੇ ਜੇ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਕੋਈ ਵੀ ਰਾਏ ਲੈਣਾ ਚਾਹੁੰਦਾ, ਮਾਤਾ ਜੀ ਨੂੰ ਲੈ ਸਕਦਾ ਹੈ ਔਰ ਮਾਤਾ ਜੀ ਨੂੰ ਮਿਲਣ ਵਾਸਤੇ ਵੀ ਆਉਂਦੇ ਨੇ। ਔਸ਼ਧੀਆਂ ਦੀ ਸੁਗੰਧ ਵੀ ਵਿੱਚ ਜਾਂਦੀ ਹੈ ਜਦੋਂ ਗਹਿਰੇ ਗਹਿਰੇ ਸਵਾਸ ਭਰਦੇ ਆ। ਤੇ ਹਲ ਆਸਨ 'ਚ ਵੀ ਸ਼ੁਰੂਆਤ 'ਚ ਵੀ ਜਿੱਦਾਂ ਮੈਂ ਬੇਨਤੀ ਕਰਦਾ, ਜੇ ਕਿਸੇ ਨੇ ਆਪਰੇਸ਼ਨ ਕਰਾਇਆ ਉਹ ਨਾ ਕਰੇ ਅਭਿਆਸ, ਹਾਰਟ ਦਾ ਨੁਕਸ ਉਹ ਨਾ ਕਰੇ ਅਭਿਆਸ। ਯੋਗ ਸੇ ਸਾਵਧਾਨੀਆਂ ਵੀ ਦੱਸੀ ਜਾਂਦੇ ਨਾਲ ਨਾਲ ਤੁਹਾਨੂੰ। ਇਹਦੇ ਵਿੱਚ ਸ਼ੁਰੂਆਤ 'ਚ 5 ਸਕਿੰਟ ਰੁਕਣਾ ਵਾ, ਫਿਰ 10 ਸਕਿੰਟ ਰੁਕੋ, ਫਿਰ ਹੌਲੀ ਹੌਲੀ ਤੁਸੀਂ ਹੁਣ 1 ਮਿੰਟ ਤੋਂ ਲੈ ਕੇ 2 ਮਿੰਟ, ਜਦੋਂ 2 ਮਿੰਟ ਜਾਂ 2.5 ਮਿੰਟ ਰੁਕੋਗੇ ਤੁਸੀਂ, ਲੰਮਾ ਸਮਾਂ ਰੁਕੋਗੇ, ਫਿਰ ਆਸਨ ਤੁਹਾਨੂੰ ਬੈਨੀਫਿਟ, ਲਾਭ ਦੇਗਾ, ਇਹਦਾ ਫਲ ਮਿਲੇਗਾ। ਆਸਨ 'ਚ ਠਹਿਰਾਓ ਔਰ ਉਹਦੇ ਵਿੱਚ ਰੁਕਣ ਦੇ ਨਾਲ ਹੀ ਤੁਹਾਨੂੰ ਪ੍ਰੋਪਰ ਇਹਦਾ ਫਾਇਦਾ ਮਿਲੇਗਾ। ਤੋ ਆਸਨ 'ਚ ਠਹਿਰਾਓ ਬਹੁਤ ਜ਼ਰੂਰੀ ਹੈ। ਤੇ ਮਾਤਾ ਜੀ ਕਾਫੀ ਲੰਮਾ ਸਮਾਂ, ਮਾਤਾ ਜੀ 2-2 ਮਿੰਟ, 3-3 ਮਿੰਟ, 5-5 ਮਿੰਟ ਆਸਨ 'ਚ ਰੁਕ ਜਾਂਦੇ ਨੇ। ਔਰ 5 ਮਿੰਟ ਅੱਜ ਕੱਲ੍ਹ ਰੁਕਣਾ ਕੋਈ ਜਲਦੀ ਨਹੀਂ ਰੁਕਿਆ ਜਾਂਦਾ। ਤੋ ਮਾਤਾ ਜੀ ਲੰਮਾ ਸਮਾਂ ਆਸਨ ਵਿੱਚ ਰੁਕ ਜਾਂਦੇ ਨੇ। ਤੇ ਮਾਤਾ ਜੀ ਨੂੰ ਕਹਾਂਗਾ ਕਿ ਵਾਪਸ ਆ ਜਾਣ। ਔਰ ਆਸਨ ਕਰਨ ਤੋਂ ਬਾਅਦ ਫਿਰ ਥੋੜਾ ਜਿਹਾ ਵਿਸ਼ਰਾਮ ਕਰਨਾ ਹੈ। ਜਦੋਂ ਆਸਨ ਕਰ ਲਓ, ਫਿਰ ਥੋੜਾ ਜਿਹਾ ਵਿਸ਼ਰਾਮ ਕਰਨਾ। ਨੂੰ ਧਰਨ ਪੈ ਜਾਂਦੀ ਹੈ, ਉਹਦੇ ਵਾਸਤੇ ਮਾਤਾ ਜੀ ਵਿਸ਼ੇਸ਼ ਆਸਨ ਕਰਕੇ ਦਿਖਾਉਣ ਜਾ ਰਹੇ ਨੇ ਤੁਹਾਨੂੰ।
ਇਹ ਜਿਹੜਾ ਆਸਨ ਉਤਾਨਪਦ ਆਸਨ ਆ, ਦੋਨੇ ਪੈਰ ਕਮ ਸੇ ਕਮ ਜ਼ਮੀਨ ਤੋਂ ਮਾਤਾ ਜੀ ਨੇ 1 ਫੁੱਟ ਉੱਪਰ ਚੁੱਕੇ ਹੋਏ ਨੇ। ਇਸ ਤਰ੍ਹਾਂ ਤੁਸੀਂ 1 ਫੁੱਟ ਪੈਰ ਤਾਂ ਚੱਕਣੇ ਨੇ, ਸਾਹ ਭਰ ਕੇ ਰੁਕਣਾ ਔਰ ਇਸ ਤਰ੍ਹਾਂ ਗੱਦੇ ਤੇ ਲੇਟ ਜਾਣਾ ਵਾ, ਖਾਲੀ ਪੇਟ ਅਭਿਆਸ ਕਰਨਾ। ਔਰ ਜੇ ਕਿਸੇ ਨੇ ਹਾਰਟ ਦਾ ਨੁਕਸਾ, ਆਪਰੇਸ਼ਨ ਕਰਾਇਆ ਵਾ, ਤਾਂ ਇਹ ਅਭਿਆਸ ਨਾ ਕਰੇ। ਔਰ ਇਹਦੇ ਵਿੱਚ ਜਦੋਂ ਲੰਮਾ ਸਮਾਂ ਰੁਕੋਗੇ ਉਤਾਨਪਦ ਆਸਨ ਦੇ ਵਿੱਚ, ਤੇ ਤੁਹਾਡੀ ਧਰਨ ਤੇ ਨਾਭੀ ਤੇ ਅਸਰ ਪਏਗਾ, ਪੇਟ ਦੀਆਂ ਅੰਤੜੀਆਂ ਤੇ ਅਸਰ ਪਏਗਾ ਔਰ ਬਹੁਤ ਸਾਰਾ ਇਹਦੇ ਬੈਨੀਫਿਟ ਮਿਲੇਗਾ ਤੁਹਾਨੂੰ ਇਸ ਆਸਨ ਦੇ ਨਾਲ। ਔਰ ਆਸਨ ਵਿੱਚ ਰੁਕਣਾ ਹੈ। ਹੁਣ ਮਾਤਾ ਜੀ, ਤੁਹਾਨੂੰ ਜਦੋਂ ਪਹਿਲਾਂ ਬੇਨਤੀ ਕੀਤੀ ਸੀ ਮੈਂ ਕਿ ਮਾਤਾ ਜੀ ਹਰ ਆਸਨ ਦੇ ਵਿੱਚ ਕਮ ਸੇ ਕਮ 2 ਮਿੰਟ ਤੋਂ ਲੈ ਕੇ 3 ਮਿੰਟ ਔਰ 3 ਮਿੰਟ ਤੋਂ ਲੈ ਕੇ 5 ਮਿੰਟ, 5-5 ਮਿੰਟ ਮਾਤਾ ਜੀ ਹਰ ਆਸਨ 'ਚ ਰੁਕ ਜਾਂਦੇ ਨੇ। ਹਰ ਇੱਕ ਆਸਨ ਤੋਂ ਬਾਅਦ ਥੋੜ੍ਹਾ ਜਿਹਾ ਵਿਸ਼ਰਾਮ ਕਰਨਾ ਹੈ, 1 ਮਿੰਟ, 2 ਮਿੰਟ ਵਿਸ਼ਰਾਮ ਕਰਿਆ ਕਰੋ ਤਾਂ ਕਿ ਅਗਲੇ ਆਸਨ ਦੀ ਪੂਰੀ ਵਿਧੀ ਅਨੁਸਾਰ ਉਹਦੀ ਤਿਆਰੀ ਕਰ ਸਕੀਏ। ਆਸਨ ਵਿੱਚ ਵਿਧੀ ਔਰ ਟਾਈਮਿੰਗ ਦੋ ਗੱਲਾਂ ਦਾ ਧਿਆਨ ਦੇਣ ਵਾਲੀ ਗੱਲ ਆ। ਹੁਣ ਅਗਲਾ ਜਿਹੜਾ ਮਾਤਾ ਜੀ ਆਸਨ ਕਰਨ ਜਾ ਰਹੇ ਨੇ, ਧਰਨ ਦਾ ਹੀ ਆਸਨ ਹੈ, ਜਿਹਨੂੰ ਧਰਨ ਪੈਂਦੀ ਹੈ, ਨਾਭੀ ਢਿਲਕ ਜਾਂਦੀ ਹੈ, ਪੇਟ ਪਚਦਾ ਨਹੀਂ, ਦਰਦ ਰਹਿੰਦੀ ਪੇਟ 'ਚ, ਤੇ ਉਹਦੇ ਵਾਸਤੇ ਮਾਤਾ ਜੀ ਆਸਨ ਕਰਨ ਜਾ ਰਹੇ ਨੇ ਪਾਦਾ ਗੁਸ਼ਟਾਨ ਆਸਨ। ਇਹ 'ਚ ਦੇਖੋ ਤੁਸੀਂ, ਇੱਕ ਲੱਤ ਬਿਲਕੁਲ ਸਿੱਧੀ ਹੈ ਔਰ ਦੂਜੀ ਲੱਤ ਜਿਹੜਾ ਅੰਗੂਠਾ ਹੈ, ਪੈਰ ਦਾ ਅੰਗੂਠਾ ਮਾਤਾ ਜੀ ਨੇ ਆਪਣੇ ਨਾਸਕਾ ਦਵਾਰ ਤੇ ਟੱਚ ਕੀਤਾ ਹੋਇਆ ਵਾ। ਸਾਹ ਭਰ ਕੇ ਸਾਹ ਨੂੰ ਬਾਹਰ ਕੱਢ ਦਿੰਦੇ ਆ। ਇਹ 'ਚ ਵੀ ਸ਼ੁਰੂਆਤ 'ਚ ਤੁਸੀਂ 10 ਸਕਿੰਟ ਰੁਕੋ, 15 ਸਕਿੰਟ ਰੁਕੋ। ਜਦੋਂ ਤੁਹਾਨੂੰ ਵਿਧੀ ਬਾਰੇ ਸਮਝ ਆ ਗਈ, ਟਾਈਮਿੰਗ ਤੁਹਾਡਾ ਤਾਲਮੇਲ ਬਣ ਗਿਆ, ਫਿਰ 1 ਮਿੰਟ ਤੋਂ ਲੈ ਕੇ 2 ਮਿੰਟ ਰੁਕਿਆ ਕਰੋ। 2 ਮਿੰਟ ਤੋਂ ਲੈ ਕੇ 5 ਮਿੰਟ ਰੁਕਣ ਦਾ ਅਭਿਆਸ ਕਰੋਗੇ ਤੇ ਤੁਹਾਨੂੰ ਇਹਦਾ ਬੈਨੀਫਿਟ ਮਿਲੇਗਾ। ਔਰ ਜਦੋਂ 5 ਮਿੰਟ ਤੱਕ ਜਾਣਾ ਵਾ, ਕਮ ਸੇ ਕਮ ਤੁਹਾਨੂੰ ਅਭਿਆਸ ਕਰਦੇ 9 ਮਹੀਨੇ ਜਾਂ ਸਾਲ ਹੋ ਜੇ, ਉਸ ਤੋਂ ਬਾਅਦ ਸਮਾਂ ਵਧਾਉਣਾ ਵਾ। ਇਹ ਨਹੀਂ ਕਿ ਤੁਸੀਂ ਬਸ ਮਹੀਨੇ ਬਾਅਦ ਕਹੋ ਕਿ ਮੈਂ 5 ਮਿੰਟ ਰੁਕਾਂਗਾ, ਦਰਦ ਹੋ ਸਕਦੀ ਹੈ। ਸਮਾਂ ਹੌਲੀ ਹੌਲੀ ਵਧਾਉਣਾ ਵਾ। ਤੇ ਸ਼ੁਰੂਆਤ 'ਚ ਤੁਸੀਂ 5 ਸਕਿੰਟ, 10 ਸਕਿੰਟ, ਅੱਧਾ ਮਿੰਟ ਰੁਕਣ ਦਾ ਯਤਨ ਕਰਨਾ, ਲੰਮਾ ਸਮਾਂ ਨਹੀਂ ਰੁਕ ਪਾਓਗੇ। ਜਦੋਂ ਪੱਕ ਗਿਆ ਆਸਨ, ਫਿਰ ਲੰਮਾ ਸਮਾਂ ਰੁਕਣ ਦਾ ਅਭਿਆਸ ਧੀਰੇ ਧੀਰੇ ਵਧਾਉਣਾ ਹੈ। ਤੇ ਮਾਤਾ ਜੀ ਬੇਨਤੀ ਕਰਾਂਗਾ, ਦੂਜੇ ਲੱਤ ਨਾਲ ਵੀ ਕਰਕੇ ਦਿਖਾ ਦੇਣਗੇ। ਪਹਿਲਾਂ ਸਿੰਗਲ ਲੱਤ ਨਾਲ ਕੀਤਾ, ਸਾਹ ਨੂੰ ਭਰਿਆ, ਸਾਹ ਨੂੰ ਬਾਹਰ ਕੱਢਿਆ, ਫਿਰ ਦੂਜੇ ਪਾਸੇ ਵੀ ਕਰਨਗੇ। ਇਹ 'ਚ ਵੀ ਸਾਹ ਭਰ ਕੇ ਸਾਹ ਨੂੰ ਬਾਹਰ ਕੱਢ ਦਿੰਦੇ ਹਾਂ। ਕੱਢਣ ਤੋਂ ਬਾਅਦ ਥੋੜ੍ਹਾ ਵਿਸ਼ਰਾਮ ਕਰਦੇ ਹਾਂ। ਵਿਸ਼ਰਾਮ ਕਰਨ ਤੋਂ ਬਾਅਦ ਸਾਹ ਨੂੰ ਭਰਿਆ, ਸਾਹ ਨੂੰ ਬਾਹਰ ਕੱਢਦੇ ਹਾਂ। ਪਾਦਾ ਗੁਸ਼ਟਾਨ ਆਸਨ, ਇਹ ਧਰਨ ਵਾਸਤੇ ਆ, ਨਾਭੀ ਨੂੰ ਸੈਂਟਰ 'ਚ ਰੱਖਣ ਵਾਸਤੇ, ਆਸਨ ਤੋਂ ਬਾਅਦ ਥੋੜਾ ਜਿਹਾ ਵਿਸ਼ਰਾਮ ਕਰਨਾ ਹੈ। ਹੁਣ ਮਾਤਾ ਜੀ ਤੁਹਾਨੂੰ ਪੂਰਾ ਭਾਗ ਕਰਕੇ ਦਿਖਾਣਗੇ। ਪਹਿਲਾਂ ਅੱਧਾ ਭਾਗ ਕੀਤਾ ਸੀ, ਹੁਣ ਪੂਰਾ ਭਾਗ ਕੀਤਾ ਜਾਏਗਾ ਪਾਦਾਗੁਸ਼ਟਾਨ ਆਸਨ ਦਾ। ਤੇ ਦੇਖੋ ਮਾਤਾ ਜੀ ਕਿੱਦਾਂ ਕਰ ਰਹੇ ਨੇ। ਦੋਵੇਂ ਲੱਤਾਂ ਫੋਲਡ ਕੀਤੀਆਂ ਹੋਈਆਂ ਨੇ। ਲੱਤਾਂ ਫੋਲਡ ਕਰਨ ਤੋਂ ਬਾਅਦ ਸਾਹ ਭਰ ਕੇ ਸਾਹ ਨੂੰ ਬਾਹਰ ਕੱਢਿਆ ਗਿਆ ਵਾ ਔਰ ਮਾਤਾ ਜੀ ਨੇ ਨਾਸਕਾ ਦਵਾਰ ਤੇ ਦੋਨੇ ਅੰਗੂਠੇ ਜਿਹੜੇ ਨੇ ਨੱਕ ਦਵਾਰ ਨਾਲ ਟੱਚ ਕੀਤੇ ਹੋਏ ਨੇ। ਦੇਖੋ ਜਰਾ ਇਸ ਤਰ੍ਹਾਂ। ਜੇ ਕਿਸੇ ਨੇ ਆਪਰੇਸ਼ਨ ਕਰਾਇਆ ਵਾ, ਹਾਰਟ ਦਾ ਨੁਕਸਾ, ਇਹ ਅਭਿਆਸ ਨਾ ਕਰੇ। ਪਾਦਾ ਗੁਸ਼ਟਾਨ ਆਸਨ, ਇਹ 'ਚ ਰੁਕਣਾ ਹੈ। ਔਰ ਮਾਤਾ ਜੀ ਸਾਨੂੰ ਜਿੱਦਾਂ ਪਹਿਲਾਂ ਬੇਨਤੀ ਕੀਤੀ ਸੀ ਮੈਂ ਕਿ ਮਾਤਾ ਜੀ ਕਮ ਸੇ ਕਮ 1 ਮਿੰਟ ਤੋਂ ਲੈ ਕੇ 2 ਮਿੰਟ ਔਰ 2 ਮਿੰਟ ਤੋਂ ਲੈ ਕੇ 5 ਮਿੰਟ ਆਸਨ 'ਚ ਰੁਕ ਜਾਂਦੇ ਨੇ। ਲੰਮਾ ਸਮਾਂ ਆਸਨ 'ਚ ਰੁਕਦੇ ਨੇ ਮਾਤਾ ਜੀ। ਹੁਣ ਦੇਖੋ ਤੁਸੀਂ, ਮਾਤਾ ਜੀ ਕਾਫੀ ਲੰਮੇ ਸਮੇਂ ਤੋਂ ਰੁਕੇ ਹੋਏ ਨੇ। ਟਾਈਮ ਤੁਹਾਡੇ ਸਕਰੀਨ ਤੇ ਆ ਰਿਹਾ ਹੋਏਗਾ ਕਿ ਇੰਨਾ ਸਮਾਂ ਰੁਕਣਾ ਉਹੀ ਰੁਕ ਸਕਦਾ ਹੈ ਜਿਹਦੀ ਪ੍ਰੈਕਟਿਸ ਹੈ, ਉਹ ਲਗਾਤਾਰ ਅਭਿਆਸ ਕਰਦਾ ਹੈ। ਤੋ ਸਵਾਮੀ ਜੀ ਰਾਮਦੇਵ ਜੀ ਮਹਾਰਾਜ ਨੇ ਪੂਰੇ ਵਰਲਡ ਵਿੱਚ ਯੋਗਾ ਦਾ ਡੰਕਾ ਵਜਾ ਕੇ ਜਨ ਜਨ ਨੂੰ ਸਵਸਥ ਕੀਤਾ ਹੈ। ਸੁਬਹ ਉਠੇ, ਯੋਗ ਕरें ਔਰ ਕਰਵਾਏਂ, ਪਰ ਪਰਮਾਤਮਾ ਦਾ ਸਿਮਰਨ ਕਰੋ। ਮਾਤਾ ਜੀ ਵਿਸ਼ਰਾਮ ਕਰਨਗੇ। ਮੈਂ ਬੇਨਤੀ ਕਰਾਂਗਾ ਮਾਤਾ ਜੀ ਨੂੰ ਵਿਸ਼ਰਾਮ ਕਰੋ ਔਰ ਹਰ ਆਸਨ ਤੋਂ ਬਾਅਦ ਥੋੜਾ ਜਿਹਾ ਵਿਸ਼ਰਾਮ ਕਰਨਾ। ਤੋ ਮਾਤਾ ਜੀ ਦੀ ਵੀਡੀਓ ਨੂੰ ਤੁਸੀਂ ਜਿੱਦਾਂ ਚੈਨਲ ਮਾਤਾ ਜੀ ਨੇ ਆਪਣੇ ਬਣਾਇਆ ਹੋਇਆ ਵਾ, ਇਸ ਵੀਡੀਓ ਨੂੰ ਲਾਈਕ ਕਰਿਆ ਕਰੋ, ਪਸੰਦ ਕਰਿਆ ਕਰੋ, ਕਮੈਂਟ ਕਰਿਆ ਕਰੋ ਔਰ ਫਾਰਵਰਡ ਕਰਿਆ ਕਰੋ। ਬਹੁਤ ਸਾਰੇ ਜਿਹੜੇ ਟੈਲੀਫੋਨ ਆਉਂਦੇ ਨੇ ਮਾਤਾ ਜੀ ਨੂੰ ਦੇਸ਼ ਵਿਦੇਸ਼ ਚੋਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹਨਾਂ ਮਾਤਾ ਜੀ ਨੂੰ ਪਿਆਰ ਕਰਦੇ ਜੇ। ਔਰ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਜਦੋਂ ਵੀ ਕਿਸੇ ਨੂੰ ਮੌਕਾ ਮਿਲਦਾ ਵਾ, ਆ ਕੇ ਮਾਤਾ ਜੀ ਨੂੰ ਮਿਲਦੇ ਵੀ ਨੇ। ਤੋ ਅੱਜ ਦੀ ਵੀਡੀਓ ਹੁਣ ਅਸੀਂ ਸਮਾਪਤ ਕਰਨੇ ਆ। ਆਪ ਸਭ ਦਾ ਧੰਨਵਾਦ ਹੈ। ਜੈ ਹਿੰਦ, ਜੈ ਭਾਰਤ।